ਅੱਜ ਤੁਸੀਂ ਸੁਣੋਗੇ ਬੁਸ਼ਰਾ ਨਾਜ਼ ਦੁਆਰਾ ਲਿਖੀ ਕਿਤਾਬ ਬੰਦਾ ਮਰ ਵੀ ਸਕਦਾ ਏ। ਰਾਹ ਹਮਵਾਰ ਵੀ ਹੋ ਸਕਦੀ ਏ, ਰੂਹ ਸਰਸ਼ਾਰ ਵੀ ਹੋ ਸਕਦੀ ਏ। ਵਿਛੜਨ ਵਾਲੇ ਮਸਲੇ ਉੱਤੇ ਸੋਚ ਵਿਚਾਰ ਵੀ ਹੋ ਸਕਦੀ ਏ। ਮੈਨੂੰ ਤੇਰੇ ਨਾਲ ਮੁਹੱਬਤ ਦੂਜੀ ਵਾਰ ਵੀ ਹੋ ਸਕਦੀ ਏ। ਹੋਰ ਕਿਸੇ ਸਰਕਾਰ ਦੇ ਕਬਜ਼ੇ ਵਿੱਚ ਸਰਕਾਰ ਵੀ ਹੋ ਸਕਦੀ ਏ। ਸਿੱਧੀ ਸਾਦੀ ਲੱਗਣ ਵਾਲੀ ਪੁਰ ਇਸਰਾਰ ਵੀ ਹੋ ਸਕਦੀ ਏ। ਹਸਰਤ ਦਾ ਇਤਬਾਰ ਨਹੀਂ ਹੁੰਦਾ, ਵੱਸੋਂ ਬਾਹਰ ਵੀ ਹੋ ਸਕਦੀ ਏ। ਨਾ ਹੋਇਆ ਕਰ ਅੱਖ ਤੋਂ ਓਹਲੇ, ਅੱਖ ਬੇਕਾਰ ਵੀ ਹੋ ਸਕਦੀ ਏ। ਕਦੇ ਨਾ ਸੋਚੀਂ ਦੁਨੀਆ ਬਾਰੇ, ਇਹ ਗਮਖਾਰ ਵੀ ਹੋ ਸਕਦੀ ਏ। ਕੱਚ ਦੇ ਸੱਚ ਤੋਂ ਡਰ ਲੱਗਦਾ ਏ, ਪੈਰ ਦੇ ਪੱਚ ਤੋਂ ਡਰ ਲੱਗਦਾ ਏ। ਦੂਰ ਰਹੇ ਉਹ ਸਾਤੋਂ ਜਿਹਨੂੰ ਇਸ਼ਕ ਦੇ ਮੱਚ ਤੋਂ ਡਰ ਲੱਗਦਾ ਏ। ਸੱਚਾ ਝੂਠ ਪਸੰਦ ਏ ਮੈਨੂੰ, ਝੂਠੇ ਸੱਚ ਤੋਂ ਡਰ ਲੱਗਦਾ ਏ। ਚੰਗੀ ਗੱਲ ਚੰਗੀ ਲੱਗਦੀ ਏ, ਸ਼ੇਅਰ 'ਚ ਖੱਤ ਤੋਂ ਡਰ ਲੱਗਦਾ ਏ। ਚੰਗੀ ਗੱਲ ਚੰਗੀ ਲੱਗਦੀ ਏ, ਸ਼ੇਅਰ 'ਚ ਖੱਚ ਤੋਂ ਡਰ ਲੱਗਦਾ ਏ। ਉਹਨੂੰ ਵੇਖ ਕੇ ਦਿਲ ਵਿੱਚ ਆਈ ਹਰ ਲਾਲਚ ਤੋਂ ਡਰ ਲੱਗਦਾ ਏ। ਹਿਜਰ ਤੇ ਜਿਹੜੀ ਹੋਈ ਏ ਬੁਸ਼ਰਾ, ਉਸ ਰਿਸਰਚ ਤੋਂ ਡਰ ਲੱਗਦਾ ਏ। ਝੂਠਾ ਹਾਸਾ ਹੱਸਾਂ ਕਦ ਤੱਕ, ਆਪਣੇ ਆਪ ਤੋਂ ਨੱਸਾਂ ਕਦ ਤੱਕ। ਸਾਹਵਾਂ ਨਾਲੋਂ ਬਹੁਤੇ ਦੁੱਖ ਨੇ, ਜੇ ਮੈਂ ਦੱਸਾਂ, ਦੱਸਾਂ ਕਦ ਤੱਕ। ਤੇਰੀ ਯਾਦ ਨੇ ਢਿੱਲੇ ਕੀਤੇ ਦਿਲ ਦੇ ਪੁਰਜੇ, ਕੱਸਾਂ ਕਦ ਤੱਕ। ਇਹ ਤੇ ਦੱਸ ਦੇ ਅੱਥਰੂ ਬਣ ਕੇ ਅੱਖਾਂ ਰਾਹੀਂ ਰਸਾਂ ਕਦ ਤੱਕ। ਸੋਹਣਿਆ ਰੱਬਾ, ਦੁਨੀਆ ਕੋਲੋਂ ਖਾਧੀ ਜਾਵਾਂ ਕੱਸਾਂ ਕਦ ਤੱਕ। ਜੀ ਪੈਂਦਾ ਏ ਬੰਦਾ ਮੋਇਆ ਵੇਖ ਕੇ ਤੈਨੂੰ, ਭਰ ਜਾਂਦਾ ਏ ਦਿਲ ਦਾ ਟੋਇਆ ਵੇਖ ਕੇ ਤੈਨੂੰ। ਪਹਿਰੇ ਉੱਤੇ ਪਹਿਰੇ ਲਾ ਕੇ ਬੈਠੀ ਸਾਂ ਪਰ ਦਿਲ ਅੱਖਾਂ ਨਾਲ ਰੱਜ ਕੇ ਰੋਇਆ ਵੇਖ ਕੇ ਤੈਨੂੰ। ਸੁੱਖ ਦਾ ਵੇਲਾ, ਕਸਮੇ ਰੱਬ ਦੀ, ਸੁੱਖ ਦਾ ਵੇਲਾ ਮੈਂ ਕਿਸਮਤ ਦੇ ਹੱਥੋਂ ਖੋਹਿਆ ਵੇਖ ਕੇ ਤੈਨੂੰ। ਉਹਦੇ ਆਉਣ ਦਾ ਸੁਣ ਕੇ ਕਲੀਆਂ ਖਿੜ ਖਿੜ ਹੱਸੀਆਂ, ਖਾਰਾ ਪਾਣੀ ਮਿੱਠਾ ਹੋਇਆ ਵੇਖ ਕੇ ਤੈਨੂੰ। ਹਨੇਰੇ ਘੂਰਦੇ ਰਹਿ ਗਏ ਬੁਸ਼ਰਾ ਦੂਰ ਖਲੋਤੇ, ਸੂਰਜ ਨੇੜੇ ਆਣ ਖਲੋਇਆ ਵੇਖ ਕੇ ਤੈਨੂੰ। ਸੂਰਜ ਨੇੜੇ ਆਣ ਖਲੋਇਆ ਵੇਖ ਕੇ ਤੈਨੂੰ।
ਅੱਖ ਨਾਲ ਅੱਖ ਮਿਲਾ ਬੈਠੇ ਆਂ, ਆਪਣਾ ਆਪ ਭੁਲਾ ਬੈਠੇ ਆਂ। ਖੁਸ਼ੀਆਂ ਕਾਗਜ਼ ਉੱਤੇ ਲਿਖ ਕੇ ਕਾਗਜ਼ ਨੂੰ ਅੱਗ ਲਾ ਬੈਠੇ ਆਂ। ਬਾਹਰੋਂ ਬੂਹਾ ਕਿਵੇਂ ਖੁੱਲ੍ਹੇ, ਅੰਦਰੋਂ ਕੁੰਡੀ ਲਾ ਬੈਠੇ ਆਂ। ਹੁਣ ਉਹਨੇ ਵੀ ਛੱਡ ਜਾਣਾ ਏ, ਉਹਨੂੰ ਹਾਲ ਸੁਣਾ ਬੈਠੇ ਆਂ। ਬੁਸ਼ਰਾ ਹੁਣ ਤੇ ਬੁੱਲ੍ਹੀਆਂ ਉੱਤੇ ਚੁੱਪ ਦੇ ਜਿੰਦਰੇ ਲਾ ਬੈਠੇ ਆਂ। ਬੁਸ਼ਰਾ ਹੁਣ ਤੇ ਬੁੱਲ੍ਹੀਆਂ ਉੱਤੇ ਚੁੱਪ ਦੇ ਜਿੰਦਰੇ ਲਾ ਬੈਠੇ ਆਂ। ਹਾਸੇ ਨੇ ਤੇ ਹੱਸਦੇ ਕਿਉਂ ਨਹੀਂ, ਅੱਥਰੂ ਨੇ ਤੇ ਵਸਦੇ ਕਿਉਂ ਨਹੀਂ? ਜੇ ਸਾਹਵਾਂ ਲਈ ਜੇਲ੍ਹ ਏ ਜੁੱਸਾ, ਕੈਦੀ ਕੈਦੋਂ ਨੱਸਦੇ ਕਿਉਂ ਨਹੀਂ? ਸੱਚੀ ਆਂ ਤੇ ਨਾਲ ਖਲੋਵੋ, ਝੂਠੀ ਆਂ ਤੇ ਦੱਸਦੇ ਕਿਉਂ ਨਹੀਂ? ਮੇਰੇ ਹਾਲ ਤੇ ਹੱਸਣ ਵਾਲੇ ਆਪਣੀ ਸੋਚ ਤੇ ਹੱਸਦੇ ਕਿਉਂ ਨਹੀਂ? ਦਿਲ ਦਾ ਸ਼ਹਿਰ ਉਜਾੜਨ ਵਾਲੇ ਬੁਸ਼ਰਾ ਦਿਲ ਵਿੱਚ ਵਸਦੇ ਕਿਉਂ ਨਹੀਂ? ਦਿਲ ਦਾ ਸ਼ਹਿਰ ਉਜਾੜਨ ਵਾਲੇ ਬੁਸ਼ਰਾ ਦਿਲ ਵਿੱਚ ਵਸਦੇ ਕਿਉਂ ਨਹੀਂ? ਅੱਖ ਵਿੱਚ ਠੀਕਰੀ ਪਹਿਰਾ ਜਾਗੇ, ਦੁੱਖ ਸੌਵੇਂ ਤੇ ਸੁਫ਼ਨਾ ਜਾਗੇ। ਇੱਕੋ ਰਾਤ 'ਚ ਉਮਰ ਗੁਜ਼ਾਰੀ, ਥੋੜ੍ਹਾ ਸੁੱਤੇ ਬਹੁਤਾ ਜਾਗੇ। ਮੈਂ ਨੂੰ ਮੈਂ ਦੀ ਜਾਗ ਲਗਾਵਾਂ, ਮੈਂ ਦਾ ਹੋਂਦ ਹਵਾਲਾ ਜਾਗੇ। ਅੱਖ ਵਿੱਚ ਉਹਦੀ ਭਲਕ ਦਾ ਸੁਪਨਾ, ਅੱਧਾ ਸੁੱਤਾ ਅੱਧਾ ਜਾਗੇ। ਲੂੰ ਲੂੰ ਸੁਰਤ ਨੇ ਅੱਤ ਮਚਾਈ, ਇਸ਼ਕ ਦਾ ਦੀਵਾ ਜਗਿਆ ਜਾਗੇ। ਹੁਣ ਨਾ ਖੁੰਘਦੇ ਇਸ਼ਕ ਤ੍ਰਿੰਝਣ, ਹੁਣ ਨਾ ਕਿਧਰੇ ਚਰਖਾ ਜਾਗੇ।